SC ST आरक्षण पर सुप्रीम कोर्ट के फैसले के बाद पूरे देश में आज भारत बंद की कॉल दी गई है। वहीं बता दें कि कई राज्यों में भारत बंद का असर देखने को मिला, तो वहीं कुछ राज्यों में भारत बंद का कोई असर देखने नहीं मिला है। तो बता दें कि इसमें सबसे ज्यादा जो असर जो नहीं देखने को मिला, वो पंजाब में। जी हाँ, राष्ट्रीय प्रचार मंत्री दीपू घई की एक वीडियो सोशल मीडिया पर वायरल हो रही है, जिसमें वह कहते हुए नजर आ रहे हैं कि वे सुप्रीम कोर्ट के क्रीमी लेयर के इस फैसले का स्वागत करते हैं और कोई भी भारत बंद की कॉल को वो नहीं मानते। उन्होंने इस बात को अफवाह भी बताया है। तो उन्होंने इस वीडियो में और क्या कुछ कहा, आइए सुनते हैं।
ਸਾਰੇ ਹੀ ਦੇਸ਼ ਵਾਸੀਆਂ ਨੂੰ, ਸ਼ਹਿਰ ਵਾਸੀਆਂ ਨੂੰ ਜੈ ਵਾਲਮੀਕੀ ਜੀ, ਜੈ ਭੀਮ, ਜੈ ਭਾਰਤ, ਜੈ ਸ਼੍ਰੀ ਰਾਮ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਵੇਂ ਕਿ ਸਾਨੂੰ ਪਤਾ ਵੀ 1 ਅਗਸਤ ਨੂੰ ਮਾਨਯੋਗ ਸੁਪਰੀਮ ਕੋਰਟ ਨੇ ਕੋਟੇ ਦੇ ਅੰਦਰ ਕੋਟਾ ਜਿਹੜਾ ਵਰਗੀਕਰਨ, ਉਪ ਵਰਗੀਕਰਨ ਕੀਤਾ ਵਾ, ਉਹਦਾ ਸਮੂਹ ਵਾਲਮੀਕੀ ਸਮਾਜ ਅਸੀਂ ਨਿੱਘਾ ਸਵਾਗਤ ਕਰਦੇ ਹਾਂ ਇਸ ਸੁਪਰੀਮ ਕੋਰਟ ਦੇ ਫੈਸਲੇ ਦਾ। ਅਸੀਂ ਸਮੂਹ ਵਾਲਮੀਕੀ ਭਾਈਚਾਰਾ ਅਤੇ ਮਜ਼੍ਹਬੀ ਸਿੱਖ ਭਾਈਚਾਰਾ ਇੱਕ ਮੈਸੇਜ ਦੇਣਾ ਚਾਹੁੰਦੇ ਹਾਂ ਵੀ ਕੱਲ੍ਹ ਦਾ ਦਿਨ ਪੰਜਾਬ ਬੰਦ ਦੀ ਇੱਕ ਅਫਵਾਹ ਉਡਾਈ ਜਾ ਰਹੀ ਹੈ, ਜੋ ਕਿ ਬਿਲਕੁਲ ਝੂਠ ਹੈ, ਜੋ ਕਿ ਬਿਲਕੁਲ ਝੂਠ ਹੈ। ਕੱਲ੍ਹ ਜਿਹੜੇ ਸਾਡੇ ਦੁਕਾਨਦਾਰ ਭਰਾ ਵਾ, ਵਪਾਰੀ ਲੋਕ ਆ, ਉਹ ਆਪਣਾ ਜਿੱਦਾਂ ਪਹਿਲਾਂ ਕਰਦੇ ਦੁਕਾਨਾਂ ਖੋਲ੍ਹਣ, ਵਪਾਰ ਕਰਨ। ਕੱਲ੍ਹ ਕੋਈ ਬੰਦ ਨਹੀਂ ਹੈ, ਸਾਰੇ ਆਪਣਾ ਕੰਮਕਾਰ ਬਾਜ਼ਾਰ ਖੋਲ੍ਹਣ। ਸਮੂਹ ਵਾਲਮੀਕੀ ਸਮਾਜ ਅਤੇ ਮਜ਼੍ਹਬੀ ਭਾਈਚਾਰਾ ਕੋਈ ਬੰਦ ਨਹੀਂ ਕਰਾ ਰਿਹਾ। ਅਸੀਂ ਇਹ ਮੈਸੇਜ ਦੇਣਾ ਚਾਹੁੰਦੇ ਕਿਉਂਕਿ ਅਫਵਾਹਾਂ ਦੇ ਸ਼ਿਕਾਰ ਨਾ ਬਣਿਓ। ਜੈ ਵਾਲਮੀਕੀ ਜੀ, ਜੈ ਭੀਮ, ਜੈ ਭਾਰਤ।